ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਉਹ ਹੋਣਗੇ ਜੀ ਮਸਲੀਨ ਦੇ ਵਿੱਚ। ਉਹਨਾਂ ਦਾ ਫੈਬਰਿਕ ਮਸਲੀਨ 'ਚ ਹੋਏਗਾ। ਤੁਹਾਨੂੰ ਜਿਹੜਾ ਵੀ ਇਹਨਾਂ ਵਿੱਚੋਂ ਕਲਰ ਡਿਜ਼ਾਈਨ ਪਸੰਦ ਆਉਂਦਾ ਹੈ, ਤੁਸੀਂ ਦਿੱਤੇ ਹੋਏ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਕਿਤੇ ਵੀ ਆਲ ਓਵਰ ਪੰਜਾਬ 'ਚੋਂ ਤਾਂ ਵੀ ਬੈਠੇ ਮੰਗਵਾ ਸਕਦੇ ਹੋ। ਬਾਕੀ ਜੀ ਮੈਂ ਇੱਕ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰ ਲਓ। ਬਾਕੀ ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ, ਤੁਸੀਂ ਤਾਂ ਵੀ ਦੱਸ ਸਕਦੇ ਹੋ, ਕਿਉਂਕਿ ਆਪਣੇ ਕੋਲ ਸਾਰੇ ਤਰ੍ਹਾਂ ਦੇ ਫੈਬਰਿਕ ਵੀ ਅਵੇਲੇਬਲ ਆ, ਸਾਰੇ ਤਰ੍ਹਾਂ ਦੇ ਵਰਕਰ ਵੀ ਅਵੇਲੇਬਲ ਆ। ਆਪਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਆਪਾਂ ਕਿਸੇ ਵੀ ਫੈਬਰਿਕ ਤੇ ਕਰਕੇ ਦੇ ਸਕਦੇ ਹਾਂ। ਅਗਰ ਤੁਹਾਡੇ ਕੋਲ ਆਪਣਾ ਕੋਈ ਡਿਜ਼ਾਈਨ ਆ, ਤੁਸੀਂ ਉਹ ਵੀ ਦੱਸ ਸਕਦੇ ਹੋ, ਉਹ ਵੀ ਤੁਸੀਂ ਆਪਣੇ ਅਕੋਰਡਿੰਗ ਕਸਟਮਾਈਜ਼ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਚਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ। ਜਿਹੜਾ ਫਸਟ ਸੂਟ ਹੋਏਗਾ, ਇਹਦੇ ਤੇ ਜਿਹੜਾ ਬਾਟਮ ਤੇ ਵੀ ਨਾਲ ਵਰਕ ਹੋਏਗਾ, ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਜਿਹੜੇ ਦੁਪੱਟੇ ਤੇ ਮਸਲੀਨ ਦਾ ਦੁਪੱਟਾ ਹੋਏਗਾ, ਦੁਪੱਟੇ ਤੇ ਵੀ ਫੋਰ ਸਾਈਡ ਲੇਸ ਲੱਗੀ ਹੋਏਗੀ। ਬਾਕੀ ਜੀ ਜਿੰਨੇ ਵੀ ਸੂਟ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ, ਸਾਰਿਆਂ ਦਾ ਫੈਬਰਿਕ ਮਸਲੀਨ ਰਹੇਗਾ, ਠੀਕ ਹੈ, ਨਾਲ ਦੁਪੱਟਾ ਵੀ ਮਸਲੀਨ ਦਾ ਹੀ ਰਹੇਗਾ। ਬਾਕੀ ਸਾਰਿਆਂ ਦੇ ਹੀ ਕਢਾਈ ਜਿਹੜੀ ਘੇਰੇ ਦੀ ਹੋਏਗੀ, ਘੇਰਾ ਫੁੱਲ ਹੈਵੀ ਬਣ ਕੇ ਨਾਲ ਫਲਾਵਰਸ ਜਿਹੜੇ ਸੈਂਟਰ 'ਚ ਬਣੇ ਹੋਣਗੇ ਤੇ ਨਾਲ ਕਲੀਆਂ ਉੱਪਰ ਨੂੰ ਜਾਂਦੀਆਂ ਹੋਣਗੀਆਂ। ਸਾਰਿਆਂ ਦਾ ਡਿਜ਼ਾਈਨ ਵੱਖਰਾ ਹੋਏਗਾ, ਕਲਰ ਵੱਖਰਾ ਹੋਏਗਾ, ਲੇਕਿਨ ਸਾਰਿਆਂ ਦੀ ਘੇਰੇ ਵਾਲੀ ਹੀ ਮੇਨ ਕਢਾਈ ਹੋਏਗੀ। ਤੁਸੀਂ ਆਪਣੇ ਕੋਲ ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਅਵੇਲੇਬਲ ਆ। ਜਿਹੜੀਆਂ ਭੈਣਾਂ ਕੋਈ karwa chauth ਲਈ ਵੀ ਬਾਏ ਕਰਨਾ ਚਾਹੁੰਦੀਆਂ ਜਾਂ ਫਿਰ ਕੋਈ ਫੰਕਸ਼ਨ ਲਈ ਬਾਏ ਕਰਨਾ ਚਾਹੁੰਦੀਆਂ, ਤਾਂ ਤੁਸੀਂ ਦਿੱਤੇ ਨੰਬਰ ਤੇ ਕਰ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਪ੍ਰਾਈਜ਼, ਰੰਗ, ਡਿਜ਼ਾਈਨ ਸਭ ਐਨ ਬਿਲਕੁਲ ਪਰਫੈਕਟ ਆ। ਪ੍ਰਾਈਜ਼ ਵੀ ਰੀਜ਼ਨੇਬਲ ਆ। ਤੁਸੀਂ ਆ ਫਿਰੋਜ਼ੀ ਕਲਰ ਚੈੱਕ ਕਰ ਸਕਦੇ ਹੋ, ਇਹਦੇ ਨਾਲ ਦੁਪੱਟਾ ਬਹੁਤ ਵਧੀਆ ਆ। ਇਹਦੇ ਵਿੱਚ ਵੀ ਆਪਣੇ ਕੋਲ ਚਾਰ ਕਲਰ ਆ। ਜਿਹੜਾ ਆਪਣੇ ਕੋਲ ਆ ਗਾਜਰੀ ਕਲਰ ਹੈ, ਤੇ ਤੁਸੀਂ ਦੇਖ ਸਕਦੇ, ਕਢਾਈ ਚੈੱਕ ਕਰ ਸਕਦੇ, ਬਹੁਤ ਨੀਟ ਐਂਡ ਕਲੀਨ ਕੀਤੀ ਹੈ। ਇੱਕ ਕਮਰ ਤੇ ਵਰਕ ਆਏਗਾ, ਨਾਲ ਫਲਾਰ ਜਿਹੜਾ ਘੇਰੇ ਤੇ ਆਏਗਾ। ਬਾਕੀ ਜੀ ਪਰਪਲ ਕਲਰ ਜਿਹੜੀਆਂ ਭੈਣਾਂ karwa chauth ਲਈ ਬਾਏ ਕਰਨਾ ਚਾਹੁੰਦੀਆਂ, ਕਲਰ ਬਹੁਤ ਡਾਰਕ ਹੈ, ਸਾਰਿਆਂ ਲਈ ਵਧੀਆ ਰਹਿਣ ਵਾਲੇ ਆ। Partywear ਸੂਟ ਆ। ਤੁਸੀਂ ਕਿਸੇ ਵੀ ਫੰਕਸ਼ਨ ਲਈ, ਕੋਈ ਕਿਸੇ ਵੀ ਪ੍ਰੋਗਰਾਮ ਲਈ ਬਾਏ ਕਰਨਾ ਚਾਹੁੰਦੇ ਹੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਸਟਿਚ ਵੀ ਕਰਵਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਆ, ਤਾਂ ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਆਹ ਜਿਹੜਾ ਕਲਰ ਹੈ ਜੀ, ਇਹ ਬਹੁਤ ਹੀ ਟਰੈਂਡਿੰਗ 'ਚ ਚੱਲ ਰਿਹਾ ਹੈ। ਇਹਦਾ ਬਹੁਤ ਹੈਵੀ ਵਰਕ ਆ ਘੇਰੇ ਤੇ, ਦੇਖ ਸਕਦੇ ਹੋ। ਨਾਲ ਦੁਪੱਟੇ ਤੇ ਵੀ ਜਿਹੜਾ ਹੈ ਵਰਕ ਕੀਤਾ ਹੋਏਗਾ। ਆਪਣੇ ਕੋਲ ਕੋਈ ਵੀ ਦੁਪੱਟਾ ਸਿੰਪਲ ਨਹੀਂ ਹੋਏਗਾ, ਸਾਰਿਆਂ ਤੇ ਹੀ ਜੀ ਕੋਈ ਨਾ ਕੋਈ ਜਾਂ ਫਿਰ ਕਢਾਈ ਦਾ ਵਰਕ ਕੀਤਾ ਹੋਏਗਾ ਫੋਰ ਸਾਈਡ, ਜਾਂ ਫਿਰ ਲੇਸ ਲੱਗੀ ਹੋਏਗੀ, ਕਿਉਂਕਿ ਵਿਦਆਊਟ ਜਿਹੜਾ ਆਪਣੇ ਕੋਲ ਵਰਕ ਦੇ ਕੋਈ ਵੀ ਦੁਪੱਟਾ ਨਹੀਂ ਹੋਏਗਾ। ਜਿਹੜਾ ਲਾਸਟ ਮਹਿੰਦੀਆ ਸੂਟ ਆ, ਇਹਦੇ ਤੇ ਇਹ ਜਾਮ ਕਾਟਨ ਦੇ ਵਿੱਚ ਹੈ, ਇਹਦੇ ਤੇ ਨਾਲ ਬਾਜੂ ਤੇ ਵਰਕ ਹੋਏਗਾ, ਤੁਸੀਂ ਦੇਖ ਸਕਦੇ ਹੋ। ਇਹਦੀ ਕਢਾਈ ਤੁਸੀਂ ਦੇਖ ਸਕਦੇ ਹੋ, ਬਹੁਤ ਹੈਵੀ ਫੁੱਲ 'ਚ ਬਣੀ ਹੋਈ ਆ, ਬਹੁਤ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਆ। ਬਾਕੀ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ ਤੇ ਆਪਣਾ ਸੂਟ ਜਿਹੜਾ ਤੁਸੀਂ ਰੀਜ਼ਨੇਬਲ ਪ੍ਰਾਈਸ ਵਿੱਚ ਬਾਏ ਕਰੋ।